ਆਫਰ ਜਿਹੜਾ ਆਪਾਂ ਰੱਖੜੀ ਦਾ ਡਰਾ ਕੱਢਣਾ, ਫਸਟ ਪ੍ਰਾਈਜ਼ ਆਪਣੇ ਕੋਲ ਸਪਲੈਂਡਰ ਬਾਈਕ, ਨਿਊ ਮਾਡਲ ਜੇ, ਠੀਕ ਆ, ਨਿਊ ਮਾਡਲ ਸਪਲੈਂਡਰ ਦਾ ਜੈਡ ਬਲੈਕ, ਜਿਹੜਾ ਕਿ ਨੌਜਵਾਨ ਦੀ ਪਹਿਲੀ ਪਸੰਦ ਸਪਲੈਂਡਰ ਬਾਈਕ ਜੇ।
ਇਲਾਵਾ ਕਿਹੜਾ ਪ੍ਰਾਈਸ ਹੈ?
ਇਸ ਤੋਂ ਇਲਾਵਾ ਮੈਡਮ ਸੈਕਿੰਡ ਪ੍ਰਾਈਜ਼ ਆਪਣੀ ਇਲੈਕਟ੍ਰਿਕ ਸਕੂਟਰੀ ਜੇ, ਟਾਈਗਰ ਸਪੈਸ਼ਲ ਸਕੂਟਰੀ ਆ ਰਹੇ ਮੈਡਮ ਆਪਣਾ ਸੈਕਿੰਡ ਪ੍ਰਾਈਜ਼ ਇਲੈਕਟ੍ਰਿਕ ਸਕੂਟਰੀ।
ਤੇ ਕੀ ਕੀ ਵੈਰਾਈਟੀ ਉਪਲਬਧ ਹੈ?
ਮੈਡਮ ਕੋਲ ਲਹਿੰਗਾ, ਸ਼ੇਰਵਾਨੀਆਂ, ਕੁੜਤੇ ਪਜਾਮੇ ਤੇ ਪੱਗਾਂ, ਪੈਂਟ ਕੋਟ, ਠੀਕ ਆ, ਆਪਣੇ ਕੋਲ ਸਾਰੇ ਤਰ੍ਹਾਂ ਦੇ ਹੈਗੇ, ਅਨਸਟਿਚ ਸੂਟ ਤੋਂ ਲੈ ਕੇ ਸਟਿਚ ਰੈਡੀਮੇਡ ਤੱਕ ਸਾਰਾ ਕੁਝ, ਬੱਚਿਆਂ ਦਾ ਵੀ ਹੈਗਾ ਆਪਣਾ ਰੈਡੀਮੇਡ।
ਸਾਨੂੰ ਵੀ ਸੋਹਣੇ ਸੋਹਣੇ ਲਹਿੰਗੇ ਵਿਖਾ ਦਿਓ।
ਸਪੈਸ਼ਲ ਆਫਰ ਆਪਣੇ ਪੀਬੀਐਸ ਸ਼ਾਪਿੰਗ ਸੈਂਟਰ 'ਚ ਲੱਗੀ ਹੋਈ ਆ ਰੱਖੜੀ ਦੀ। 5000 ਦੀ ਸ਼ਾਪਿੰਗ ਕਰਦੇ ਤੁਹਾਨੂੰ ਇੱਕ ਕੂਪਨ ਮਿਲੂਗਾ। ਫਸਟ ਪ੍ਰਾਈਜ਼ ਤੁਹਾਡਾ ਨਿਕਲੂਗਾ ਸਪਲੈਂਡਰ ਬਾਈਕ ਦਾ, ਸੈਕਿੰਡ ਨਿਕਲੂਗਾ ਇਲੈਕਟ੍ਰਿਕ ਸਕੂਟਰੀ ਦਾ, ਥਰਡ ਨਿਕਲੂਗਾ ਤੁਹਾਡਾ LG fridge ਦਾ।
ਕਿ ਅਗਰ ਵਿਆਹਾਂ ਤੇ ਸੋਹਣੇ ਸੋਹਣੇ ਲਹਿੰਗੇ ਪਾਉਣਾ ਚਾਹੁੰਦੇ ਜੇ ਤੇ ਪੀਬੀਐਸ ਸ਼ਾਪਿੰਗ ਸੈਂਟਰ, ਜਿੱਥੇ ਕਿ ਆ ਤੁਸੀਂ ਦੇਖ ਸਕਦੇ ਹੋ ਕਿ ਬੜੇ ਬੜੇ ਪਿਆਰੇ ਕਲਰ, ਜੋ ਹਰ ਤਰ੍ਹਾਂ ਦੇ ਕਲਰ ਇੱਥੇ ਅਵੇਲੇਬਲ ਨੇ। ਤੇ ਤੁਸੀਂ ਅੱਗੇ ਤੁਹਾਨੂੰ ਮੈਂ ਸੂਟ ਦਿਖਾਨੀ ਆ ਕਿ ਬਹੁਤ ਹੈਵੀ ਸੂਟ, ਪਲਾਜ਼ੋ ਵਾਲੇ ਸੂਟ, ਫਰਾਕ ਸੂਟ ਜੋ ਇੱਥੇ ਅਵੇਲੇਬਲ ਨੇ।
ਪਲਾਜ਼ੋ ਹੋ ਗਿਆ, ਪੈਂਟ ਪਲਾਜ਼ੋ, ਹਰ ਤਰ੍ਹਾਂ ਕੋਲ ਹੈਗਾ, ਸਲਵਾਰ ਸੂਟ, ਪਠਾਣੀ।
ਸਟਾਰਟਿੰਗ ਅਮਾਉਂਟ ਇਹਨਾਂ ਦਾ ਕੀ ਹੋ ਸਕਦਾ ਹੈ?
ਹੁਣ ਸਟਾਰਟਿੰਗ ਅਮਾਉਂਟ ਆਪਣੇ ਕੋਲ ਮਿਲ ਜਾਂਦੇ ਆ ਕੋਈ 1000 1500 ਸਟਾਰਟਿੰਗ ਹੋ ਜਾਂਦੀ ਜੀ।
1000
ਘੱਟ ਤੋਂ ਘੱਟ ਤੋਂ ਸ਼ੁਰੂ ਹੁੰਦੇ, ਹਾਂਜੀ।
ਅੱਛਾ ਜੀ, ਹੁਣ ਅਸੀਂ ਆ ਗਏ ਇਹਨਾਂ ਦੇ ਪੱਗਾਂ ਵਾਲੇ ਸਟੋਰ ਦੇ ਉੱਤੇ, ਯਾਨੀ ਕਿ ਦਸਤਾਰਾਂ ਸੋਹਣੀਆਂ ਸੋਹਣੀਆਂ, ਜਿਸ ਤਰ੍ਹਾਂ ਆਹ ਦੇਖੋ, ਪੰਜਾਬੀ ਮੁੰਡਿਆਂ ਨੂੰ ਦਸਤਾਰਾਂ ਬੜੀਆਂ ਸੋਹਣੀਆਂ ਲੱਗਦੀਆਂ ਨੇ। ਤੇ ਹੁਣ ਅਸੀਂ ਆਪਣੇ ਕੈਮਰਾਮੈਨ ਨੂੰ ਕਵਾਂਗੇ ਕਿ ਇਹ ਜਿਹੜੀਆਂ ਸਾਰੀਆਂ ਦਸਤਾਰਾਂ ਨੇ, ਜਿਹੜੇ ਸਟਾਈਲ ਦੇ ਨਾਲ ਬੰਨੀਆਂ ਗਈਆਂ ਨੇ, ਉਹ ਸਟਾਈਲ ਵੀ ਦਿਖਾ ਦੇਣ ਤੇ ਦਸਤਾਰਾਂ ਵੀ ਦਿਖਾ ਦੇਣ। ਤੇ ਯਾਨੀ ਕਿ ਪੰਜਾਬੀ ਮੁੰਡੇ ਜਿਹੜੇ ਪੱਗ ਬੰਨਣ ਦੇ ਸ਼ੌਕੀਨ ਨੇ, ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਵਾ ਕਿ ਪੀਕੋ ਫ੍ਰੀ ਆਫ ਕਾਸਟ ਹੋਏਗੀ ਤੇ ਕੋਈ ਵੀ ਕਿਸਮ ਦੀ ਪੱਗ ਜਿਹੜੀ ਆ ਕਿਸੇ ਵੀ ਕੱਪੜੇ ਦੇ ਵਿੱਚ ਤੁਸੀਂ ਇੱਥੋਂ ਲੈ ਸਕਦੇ ਜੇ। ਤੁਹਾਨੂੰ ਆਨਲਾਈਨ ਵੀ ਆਰਡਰ ਕਿੱਦਾਂ?
ਹਾਂਜੀ, ਕਰ ਸਕਦੇ।
ਸਭ ਤੋਂ ਵਧੀਆ ਚੀਜ਼ ਤੇ ਇਹੀ ਹੈ ਨਾ ਕਿ ਜਿਹੜੀ ਆਨਲਾਈਨ ਆਰਡਰ ਅਵੇਲੇਬਲ ਹੈ ਤੁਹਾਡੇ?
ਹਾਂਜੀ ਮੈਡਮ। Home delivery.
Home delivery.
Home delivery.
ਪਰ ਸੂਟਾਂ ਦੀ ਗੱਲ ਕਰੀਏ ਤੇ ਜਿਹੜੇ ਕਾਟਨ ਦੇ ਸੂਟ ਨੇ, ਸਟਾਰਟਿੰਗ ਤੁਹਾਡੇ ਕੋਲ ਕਿੰਨੇ ਤੋਂ ਮਿਲਣਗੇ?
ਸਟਾਰਟਿੰਗ ਮੈਡਮ ਮਿਲ ਜਾਂਦੀ ਆਪਣੇ ਕੋਲ 300 ਰੁਪਏ ਦੇ ਕਰੀਬ।
Viral Post India ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਸਿਮਰਨ ਮੱਟੂ ਅਤੇ ਸਾਹਿਬ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਮਹਿਤਾ ਚੌਂਕ, ਜਿੱਥੇ ਕਿ ਪੀਬੀਐਸ ਸ਼ਾਪਿੰਗ ਸੈਂਟਰ ਤੁਹਾਨੂੰ ਸ਼ਾਦੀ ਤੋਂ ਲੈ ਕੇ ਬਾਹਰ ਘੁੰਮਣ ਫਿਰਨ ਤੱਕ ਜੋ ਅਟੈਚੀ ਬੈਗ ਤੱਕ ਤੁਹਾਨੂੰ ਇੱਥੋਂ ਮਿਲ ਜਾਣਗੇ ਤੇ ਆਉਣ ਜਾਣ ਵਾਸਤੇ ਸੋਹਣੇ ਸੋਹਣੇ ਬੱਚਿਆਂ ਦੇ ਕੱਪੜੇ, ਵਿਆਹਾਂ ਸ਼ਾਦੀਆਂ ਵਾਸਤੇ ਲਹਿੰਗੇ, ਸ਼ੇਰਵਾਨੀਆਂ। ਆਓ ਅਸੀਂ ਦੇਖਦੇ ਹਾਂ ਕਿ ਕਿਸ ਕਿਸ ਤਰ੍ਹਾਂ ਦੀ ਇੱਥੇ ਵੈਰਾਈਟੀ ਉਪਲਬਧ ਹੈ। ਸੋ ਇੱਥੋਂ ਦੇ ਜੋ ਸੇਲਰ ਨੇ, ਉਹਨਾਂ ਦੇ ਨਾਲ ਉਹਨਾਂ ਨੂੰ ਪੁੱਛਦੇ ਆ ਕਿ ਇੱਥੇ ਕੀ ਕੀ ਵੈਰਾਈਟੀ ਉਪਲਬਧ ਹੈ।
ਮੈਡਮ ਕੋਲ ਲਹਿੰਗਾ, ਸ਼ੇਰਵਾਨੀਆਂ, ਕੁੜਤੇ ਪਜਾਮੇ ਤੇ ਪੱਗਾਂ, ਪੈਂਟ ਕੋਟ, ਠੀਕ ਆ। ਆਪਣੇ ਕੋਲ ਸਾਰੇ ਤਰ੍ਹਾਂ ਵੈਰਾਈਟੀ ਹੈਗੀ, ਅਨਸਟਿਚ ਸੂਟ ਤੋਂ ਲੈ ਕੇ ਸਟਿਚ ਰੈਡੀਮੇਡ ਤੱਕ ਸਾਰਾ ਕੁਝ, ਬੱਚਿਆਂ ਦਾ ਵੀ ਹੈਗਾ ਆਪਣੇ ਰੈਡੀਮੇਡ।
ਸਾਨੂੰ ਵੀ ਸੋਹਣੇ ਸੋਹਣੇ ਲਹਿੰਗੇ ਵਿਖਾ ਦਿਓ ਫਿਰ, ਆਜੋ।
ਆਜੋ ਹੁਣ ਦਿਖਾ ਦਿੰਦੇ ਹਾਂ, ਆਜੋ।
ਵੀ ਅਗਰ ਵਿਆਹਾਂ ਤੇ ਸੋਹਣੇ ਸੋਹਣੇ ਲਹਿੰਗੇ ਪਾਉਣਾ ਚਾਹੁੰਦੇ ਜੇ ਤੇ ਪੀ.ਬੀ.ਐਸ ਸ਼ਾਪਿੰਗ ਸੈਂਟਰ, ਜਿੱਥੇ ਕਿ ਆ ਤੁਸੀਂ ਦੇਖ ਸਕਦੇ ਹੋ ਕਿ ਬੜੇ ਬੜੇ ਪਿਆਰੇ ਕਲਰ, ਜੋ ਹਰ ਤਰ੍ਹਾਂ ਦੇ ਕਲਰ ਇੱਥੇ ਅਵੇਲੇਬਲ ਨੇ। ਤੇ ਤੁਸੀਂ ਅੱਗੇ ਤੁਹਾਨੂੰ ਮੈਂ ਸੂਟ ਦਿਖਾਨੀ ਆ ਕਿ ਬਹੁਤ ਹੈਵੀ ਸੂਟ, ਪਲਾਜ਼ੋ ਵਾਲੇ ਸੂਟ, ਫਰਾਕ ਸੂਟ ਜੋ ਇੱਥੇ ਅਵੇਲੇਬਲ ਨੇ। ਹਾਂਜੀ ਭਾਜੀ, ਇਹ ਸੂਟ ਬੜਾ ਪਿਆਰਾ ਹੈ। ਇਹ ਸੂਟ ਦਾ ਨਾਮ ਕੀ ਹੈ ਵਾਲੇ ਦਾ?
ਇਹ ਆਪਣੀ ਆ ਜੋੜ ਜੱਟ ਦੇ ਉੱਪਰ ਤੇ ਇਸ ਤਰ੍ਹਾਂ ਮਰੋੜੀ ਹੋਈ ਤੇ ਸਾਰੀ ਬੁਟੀਕ ਦੀ ਤੇ ਸਾਰਾ ਵੇਖੋ, ਸਾਰਾ ਧਾਗੇ ਦਾ ਕੰਮ ਹੋਇਆ ਜੀ।
ਤੇ ਇਹ ਵਾਲਾ?
ਇਹ ਬ੍ਰਾਈਡਲ ਅਨਾਰਕਲੀ ਸੂਟ ਹੈਗਾ, ਬਹੁਤ ਵਧੀਆ ਚੀਜ਼ ਹੈਗੀ ਆ, ਅਲੱਗ ਚੀਜ਼ ਹੈਗੀ ਉਹ ਬਣਿਆ।
ਹਾਂਜੀ ਭਾਜੀ, ਇਹ ਵਾਲੇ ਸੂਟ ਕਿਹੜੇ ਨੇ?
ਇਹ ਹੁਣ ਸ਼ਰਾਰਾ, ਗਰਾਰਾ, ਵਨ ਪੀਸ, ਟੂ ਪੀਸ, ਆਪਣੇ ਹਰ ਤਰ੍ਹਾਂ ਵੈਰਾਈਟੀ ਹੈਗੀ ਹੈ। ਪਲਾਜ਼ੋ ਹੋ ਗਿਆ, ਪੈਂਟ ਪਲਾਜ਼ੋ, ਹਰ ਤਰ੍ਹਾਂ ਕੋਲ ਹੈਗਾ, ਸਲਵਾਰ ਸੂਟ, ਪਠਾਣੀ।
ਸਟਾਰਟਿੰਗ ਅਮਾਉਂਟ ਇਹਨਾਂ ਦਾ ਕੀ ਹੋ ਸਕਦਾ ਹੈ?
ਹੁਣ ਸਟਾਰਟਿੰਗ ਅਮਾਉਂਟ ਆਪਣੇ ਕੋਲ ਮਿਲ ਜਾਂਦੇ ਆ ਕੋਈ 1000 1500 ਸਟਾਰਟਿੰਗ ਹੋ ਜਾਂਦੀ ਜੀ। ਘੱਟ ਤੋਂ ਘੱਟ 1000 ਤੋਂ ਸ਼ੁਰੂ ਹੁੰਦੇ, ਹਾਂਜੀ।
1000 1500 ਤੋਂ
ਘੱਟ ਤੋਂ ਘੱਟ 1000 ਤੋਂ ਲੈ ਕੇ ਵੱਧ ਤੋਂ ਵੱਧ ਤੱਕ ਤੈਨੂੰ ਮਿਲ ਜਾਣਗੇ। ਤੁਸੀਂ ਵੀ ਆਓ ਤੇ ਵਿਜ਼ਿਟ ਕਰੋ ਵੱਧ ਤੋਂ ਵੱਧ ਤੇ ਸ਼ੋਪਿੰਗ ਕਰੋ।
ਤੇ ਆ ਜਾਈਏ ਤੇ ਜੈਂਟਸ ਦੇ ਵਿੱਚ ਤੁਹਾਨੂੰ ਕੀ ਕੀ ਜਿਹੜਾ ਸ਼ਾਦੀ ਵਾਸਤੇ ਮਿਲ ਸਕਦਾ ਸਾਨੂੰ ਇੱਥੇ?
ਮੈਡਮ, ਆਪਣੇ ਕੋਲ ਸ਼ੇਰਵਾਨੀਆਂ ਬਹੁਤ ਹੀ ਵਧੀਆ ਐਮਬਰੋਇਡਰੀ
ਸ਼ੇਰਵਾਨੀ ਆ, ਇਹ ਕਿਸ ਤਰ੍ਹਾਂ ਦੀ ਹੈ? ਇਹ ਕਿਸ ਵੈਰਾਈਟੀ ਦੇ ਵਿੱਚ ਆਉਂਦੀ ਹੈ?
ਕੋਲ ਬ੍ਰਾਈਡਲ ਦੁਲ੍ਹੇ ਵਾਸਤੇ ਆਪਣੇ ਕੋਲ ਸ਼ੇਰਵਾਨੀ ਜੇ, ਬਹੁਤ ਹੀ ਵਧੀਆ ਤੇ ਐਮਬਰੋਇਡਰੀ ਵਗੈਰਾ ਹੋਈ ਹੈ, ਬਹੁਤ ਹੀ ਆਪਣੇ ਕੋਲ ਵਧੀਆ ਸਟੱਫ ਆ, ਠੀਕ ਆ। ਜੇ ਤੁਸੀਂ ਮਤਲਬ ਵੀ ਆਪਣੇ ਕੋਲ ਸੀਜ਼ਨ ਵਿੱਚ ਜਾਂ ਕੁਛ ਵੀ ਕਰਨਾ ਚਾਹੁੰਦੇ, ਰੈਂਟ 'ਤੇ ਮਿਲ ਜਾਊਗੀ। ਤੁਸੀਂ ਆਪਣੀ ਬਾਈਕ ਨਾਲ ਬਾਏ ਤਾਂ ਤੁਸੀਂ ਆਪਣੀ ਬਾਏ ਵੀ ਕਰ ਸਕਦੇ ਜੇ, ਠੀਕ ਆ। ਤੁਸੀਂ ਕਿਤੇ ਵੀ ਮਤਲਬ ਵੀ ਇਹਨੂੰ ਫੋਰਨ ਵਿੱਚ ਜਾਂ ਔਡਰ ਕਰ ਸਕਦੇ ਹੋ।
ਆਨਲਾਈਨ ਵੀ ਆਰਡਰ ਇਹਦਾ ਕਿਤੇ ਸਭ ਤੋਂ ਵਧੀਆ ਚੀਜ਼ ਤੇ ਇਹੀ ਹੈ ਨਾ ਕਿ ਜਿਹੜੀ ਆਨਲਾਈਨ ਆਰਡਰ ਅਵੇਲੇਬਲ ਹੈ ਤੁਹਾਡੇ ਕੋਲ।
ਹਾਂਜੀ, ਕਰ ਸਕਦੇ। ਹਾਂਜੀ ਮੈਡਮ, ਹਾਂਜੀ madam, home delivery, home delivery madam.
Home delivery, ਕੋਈ Extra charges?
No madam, ਨਹੀਂ ਇਸ ਹੈਗੇ ਜੀ, DHL ਵਗੈਰਾ ਫੜੇ ਸੀ ਐਸੇ ਪੈਣਗੇ।
ਐਕਸਟਰਾ ਚਾਰजेस ਉਹ ਵੀ ਹੈ। ਓਕੇ ਓਕੇ ਸਹੀ।
ਹਾਂਜੀ, ਡਿਲੀਵਰੀ ਚਾਰਜ ਨਾਲ।
ਤੇ ਇਹ ਨਾਰਮਲ ਪਾਰਟੀ ਵੇਅਰ ਵਾਸਤੇ?
ਹਾਂਜੀ, ਨੋਰਮਲ ਪਾਰਟੀ ਵੇਅਰ ਜੇ, ਠੀਕ ਆ।
ਪਾਰਟੀ।
ਤੇ ਇਹਦੇ ਉੱਤੇ ਬਹੁਤ ਵਧੀਆ ਐਮਬਰੋਇਡਰੀ ਹੋਈ ਹੈ, ਨਾਲ ਦੁਪੱਟਾ, ਨਾਲ ਬਹੁਤ ਮੋਰ ਦੀ ਕਢਾਈ ਹੋਈ ਹੈ, ਠੀਕ ਆ।
ਅੱਛਾ ਜੀ, ਮੋਰਨੀਆਂ ਪਈਆਂ ਲਹਿੰਗੇ ਤੇ।
ਮੋਰਨੀਆਂ ਵੇਖੋ, ਦੇਖੋ ਨਾ,
ਉਹ ਜਿਸ ਤਰ੍ਹਾਂ ਪੁਰਾਣੇ ਲੋਕ ਕਹਿੰਦੇ ਸੀ ਨਾ, ਮੇਰੇ ਸੂਟ ਤੇ ਮੋਰਨੀਆਂ ਪਵਾ ਦੇ, ਤੁਸੀਂ ਲਹਿੰਗੇ ਤੇ ਮੋਰਨੀਆਂ ਪਵਾਤੀਆਂ।
ਮੋਰਨੀਆਂ, ਪਰ ਇਹ ਉਹੀ ਚੀਜ਼ ਹੈ, ਮੋਰਨੀਆਂ ਪਾਤੀਆਂ, ਬਿਲਕੁਲ ਜੀ ਬਿਲਕੁਲ। ਬੜੀ ਸਟੱਫ ਮਸਲੀਨ, ਕਾਟਨ, ਠੀਕ ਆ, ਤੇ ਟੈਬੀ ਆ, ਟੈਬੀ 'ਚ ਆ ਜਾਂਦਾ ਜੀ, ਕ੍ਰਸ਼ ਵੀ ਮਿਲ ਜੂਗਾ। ਬਹੁਤ ਵਧੀਆ ਆਪਣੇ ਕੋਲ ਨਿਊ ਨਿਊ ਆਰਟੀਕਲ ਵਾ, ਠੀਕ ਆ। ਪ੍ਰਿੰਟ ਵਿੱਚ, ਚੈੱਕ ਵਿੱਚ, ਲਾਈਨਿੰਗ, ਪਲੇਨ, ਸਾਰੇ ਆਪਣੇ ਵੈਰਾਈਟੀ ਹੈਗੀ ਆਪਣੇ ਕੋਲ ਮਿਲ ਜੂਗੀ।
ਜਿਸ ਤਰ੍ਹਾਂ ਸੂਟਾਂ ਦੀ ਗੱਲ ਕਰੀਏ ਤੇ ਜਿਹੜੇ ਕਾਟਨ ਦੇ ਸੂਟ ਨੇ, ਸਟਾਰਟਿੰਗ ਤੁਹਾਡੇ ਕੋਲ ਕਿੰਨੇ ਤੋਂ ਮਿਲ ਜਾਂਦੇ?
ਸਟਾਰਟਿੰਗ ਮੈਡਮ ਮਿਲ ਜਾਂਦੀ ਆਪਣੇ ਕੋਲ 300 ਰੁਪਏ ਦੇ ਕਰੀਬ।
ਬੜਾ ਨਾਰਮਲ ਜਿਹਾ ਰੇਟ ਰੱਖਿਆ ਕਿ ਹਰ ਬੰਦਾ ਬਾਏ ਕਰ ਸਕਦਾ ਹੈ।
300, ਹਾਂਜੀ ਮੈਡਮ। ਹਾਂਜੀ, ਕੋਈ ਨੋਰਮਲ ਤੋਂ ਆਪਾਂ ਬਾਈਕ 'ਤੇ ਆਪਣਾ ਨੋਰਮਲ।
ਠੀਕ ਹੈ। ਲੱਗਾ ਹੈ ਕਿੰਨਾ ਸੂਟਾਂ ਦਾ ਲੱਗਾ?
ਇਹ ਆਪਣੇ ਸੂਟ ਹੈਗੇ ਆਪਣੇ ਕੋਲ ਪਾਰਟੀ ਵੇਅਰ ਸੂਟ, ਵਰਕ ਵਾਲੇ, ਕਢਾਈ ਵਾਲੇ ਸੂਟ, ਕੋਈ ਅਨਸਟਿਚ ਸੂਟ।
ਮਤਲਬ ਖੁੱਲੇ ਸੂਟ, ਅਨਸਟਿਚਡ। ਤੇ ਇਹਨਾਂ ਦੀ ਵੈਰਾਈਟੀ ਕਿੰਨੇ ਤੋਂ ਸਟਾਰਟ ਹੁੰਦੀ ਤੇ ਕਿੰਨੇ ਤੱਕ ਖਤਮ ਹੁੰਦੀ ਹੈ?
ਇਹ ਵੀ ਆਪਣੇ ਹਜ਼ਾਰ ਸ਼ੁਰੂ ਹੁੰਦੀ 1000 ਰੁਪਏ ਤੋਂ, ਹਜ਼ਾਰ ਤੋਂ ਸ਼ੁਰੂ ਹੋ ਕੇ ਤੇ ਆਪ ਚੱਲ ਜਾਂਦੇ 10-15 ਹਜ਼ਾਰ ਤੱਕ।
10-15 ਹਜ਼ਾਰ।
ਹਾਂ, 10-15 ਹਜ਼ਾਰ ਤੱਕ। ਬਹੁਤ ਹੀ ਮੋਡਲ ਹੁੰਦੇ, ਕੋਈ ਟੈਪ ਵੀ ਕੋਈ ਆਉਂਦੇ ਵੀ ਦਬਕਾ ਵਰਕ, ਤਿੱਲਾ ਵਰਕ, ਬਹੁਤ ਦੇ ਆਪਣੇ ਕੋਲ ਹੈਗੇ ਇਹਨਾਂ ਵਿੱਚ ਆਰਟੀਕਲ।
ਹੁਣ ਅਸੀਂ ਚੱਲਦੇ ਹਾਂ ਪੱਗਾਂ ਵਾਲੀ ਸਾਈਡ, ਕਿਉਂਕਿ ਪੱਗ ਜਿਹੜੀ ਹੈ ਪੰਜਾਬ ਦੇ ਲੋਕਾਂ ਦੀ ਸ਼ਾਨ ਹੈ। ਮਤਲਬ ਕਿਸ ਕਿਸ ਤਰ੍ਹਾਂ ਦੇ, ਕਿਸ ਕਿਸਮ ਦੀਆਂ ਪੱਗਾਂ ਨੇ ਤੁਹਾਡੇ ਕੋਲ?
ਮੈਡਮ ਪੱਗਾਂ ਆਪਣੇ ਕੋਲ ਰੂਬੀਆ, ਫੁੱਲ ਵੋਇਲ, ਹਾਫ ਵੋਇਲ ਆਪਣੇ ਕੋਲ ਤਿੰਨੋਂ ਮਿਲ ਜਾਣਗੇ। ਪ੍ਰਾਈਜ਼ ਹੈਗਾ 65 ਰੁਪਏ ਮੀਟਰ।
65 ਰੁਪਏ ਪਰ metre.
ਭਾਵੇਂ ਰੂਬੀਆ ਲਓ, ਭਾਵੇਂ ਫੁੱਲ ਵੈਲ ਲਓ, pico free, pico free of cost ma'am.
Pico free of cost. ਯਾਨੀ ਕਿ ਪੰਜਾਬੀ ਮੁੰਡੇ ਜਿਹੜੇ ਪੱਗ ਬੰਨ੍ਹਣ ਦੇ ਸ਼ੌਕੀਨ ਨੇ, ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਵਾ ਕਿ ਪੀਕੋ ਫ੍ਰੀ ਆਫ ਕੋਸਟ ਹੋਏਗੀ ਤੇ ਕੋਈ ਵੀ ਕਿਸਮ ਦੀ ਪੱਗ ਜਿਹੜੀ ਆ ਕਿਸੇ ਵੀ ਕੱਪੜੇ ਦੇ ਵਿੱਚ ਤੁਸੀਂ ਇੱਥੋਂ ਲੈ ਸਕਦੇ ਜੇ, ਤੁਹਾਨੂੰ 65 ਰੁਪਏ ਪਰ ਮੀਟਰ ਦੇ ਅਕੋਰਡਿੰਗ ਇੱਥੋਂ ਜੋ ਮਿਲ ਜਾਵੇਗੀ। ਤੇ ਕੀ ਲੱਗਾ ਹੋਇਆ ਹੈ?
ਇਹ ਮੈਡਮ ਅੰਸ਼ ਸ਼ੇਰਵਾਨੀਆਂ,
ਅੱਛਾ ਜੀ,
ਸ਼ੇਰਵਾਨੀਆਂ, ਕੋਟ ਪੈਂਟ, ਵਾਸਕਟਸ ਵਗੈਰਾ, ਡੱਬੀਆਂ ਵਾਲੇ ਪਰਨੇ ਹੋ ਗਏ, ਲਾਈਨਿੰਗਸ ਹੋ ਗਈਆਂ, ਇਹ ਸਾਰਾ ਆਪਣਾ ਕਾਊਂਟਰ ਵਾ ਜੀ।
ਅੱਛਾ ਅੱਛਾ ਜੀ, ਇਹ ਕੀ ਚੀਜ਼ ਆ?
ਇਹ ਮੈਡਮ ਪਜਾਮੇ ਕੁੜਤੇ ਜੇ, ਪਜਾਮੇ, ਹਾਂਜੀ, ਸਾਰਾ ਕੁਛ ਅਵੇਲੇਬਲ ਆਪਣੇ।
ਅੱਛਾ, ਪਜਾਮੇ ਕੁੜਤੇ ਵੀ ਅਵੇਲੇਬਲ ਨੇ। ਪਜਾਮੇ ਕੁੜਤੇ ਕਿੰਨੇ ਤਰ੍ਹਾਂ ਦੇ ਨੇ ਇੱਥੇ?
ਪਜਾਮੇ ਕੁੜਤੇ ਮੈਡਮ ਆਪਣੇ ਕੋਲ ਕਾਫੀ ਵੈਰਾਈਟੀ ਹੈਗੀ ਜੀ, ਪੇਪਰ ਕਾਟਨ ਅਤੇ ਸਿੰਪਲ ਕਾਟਨ ਹੋ ਗਿਆ, ਲੀਨਨ ਦੇ ਵਿੱਚ ਵੀ ਹੈਗੇ ਜੇ, ਜਿਹੜਾ ਕੱਪੜਾ ਬਹੁਤ ਠੰਡਾ ਹੁੰਦਾ ਲੀਨਨ ਦਾ। ਬ੍ਰੈਂਡ ਆਪਣੇ ਕੋਲ ਮਿਲ ਜਾਣਗੇ ਸੀਆਰਾਮ, ਜੇ ਹੈਮਸਟੇਡ, ਰੈਮੰਡ ਅਤੇ ਹੋਰ ਵੀ ਆਪਣੇ ਬ੍ਰੈਂਡ ਹੈਗੇ ਤਿੰਨ ਚਾਰ, OCM ਵਗੈਰਾ ਵੀ ਹੈਗੇ ਜੀ।
ਵਾਹ, ਇੱਕੋ ਛੱਤ ਦੇ ਥੱਲੇ ਪੱਗ ਵੀ ਲੈ ਲਓ, ਪੈਂਟ ਕੋਟ ਵੀ ਲੈ ਲਓ, ਸ਼ੇਰਵਾਨੀ ਵੀ ਲੈ ਲਓ ਤੇ ਕੁੜਤਾ ਪਜਾਮਾ ਵੀ ਲੈ ਲਓ।
ਹਾਂਜੀ, ਪੈਂਟ ਕੋਟ ਵੀ ਲੈ ਲਓ, ਸ਼ੇਰਵਾਨੀ ਵੀ ਲੈ ਲਓ, ਪਜਾਮੇ ਕੁੜਤੇ ਲੈ ਲਓ, ਪੈਂਟ ਸ਼ਰਟ ਵੀ ਲੈ ਲਓ।
ਵਾਹ।
ਹਾਂਜੀ,
ਇਹਦੇ ਵਿੱਚ ਕੀ ਆ?
ਇਹ ਮੈਡਮ 50 ਆ ਜੇ, ਜਿਹੜੇ ਬੰਦੇ ਨੇ ਪਾ ਕੇ ਥੱਲੇ 50, ਇਹ ਉਹ ਜੇ।
ਫਿਫਟੀਆਂ। ਅੱਛਾ ਅੱਛਾ ਜੀ।
ਇਹ ਮੈਡਮ ਤੁਹਾਨੂੰ ਇੱਕ ਸੈੱਟ ਪੈਣਾ ਜੇ 50 ਰੁਪਏ ਦਾ। ਇਹਦੇ 5 ਪੀਸ ਜੇ, ਵੱਖੋ ਵੱਖ ਕਲਰ, ਬਹੁਤ ਸੋਹਣੀਆਂ ਨਾਲੇ ਕਲਰ ਚੈੱਕ ਕਰ ਲਓ, 5 ਪੀਸ 50 ਰੁਪਏ ਦੇ।
ਅੱਛਾ ਜੀ, ਹੁਣ ਅਸੀਂ ਆ ਗਏ ਇਹਨਾਂ ਦੇ ਪੱਗਾਂ ਵਾਲੇ ਸਟੋਰ ਦੇ ਉੱਤੇ, ਯਾਨੀ ਕਿ ਦਸਤਾਰਾਂ ਸੋਹਣੀਆਂ ਸੋਹਣੀਆਂ, ਜਿਸ ਤਰ੍ਹਾਂ ਆਹ ਦੇਖੋ ਪੰਜਾਬੀ ਮੁੰਡਿਆਂ ਨੂੰ ਦਸਤਾਰਾਂ ਬੜੀਆਂ ਸੋਹਣੀਆਂ ਲੱਗਦੀਆਂ ਨੇ। ਤੇ ਹੁਣ ਅਸੀਂ ਆਪਣੇ ਕੈਮਰਾਮੈਨ ਨੂੰ ਕਵਾਂਗੇ ਕਿ ਇਹ ਜਿਹੜੀਆਂ ਸਾਰੀਆਂ ਦਸਤਾਰਾਂ ਨੇ ਜਿਹੜੇ ਸਟਾਈਲ ਆਏ ਇਹਨਾਂ ਦੇ ਪਰਫਿਊਮਸ ਦੇ ਕਾਊਂਟਰ ਤੇ, ਤੇ ਦੇਖਦੇ ਆ ਇਹਨਾਂ ਕੋਲ ਪਰਫਿਊਮ ਕਿਸ ਤਰ੍ਹਾਂ ਦੇ ਅਵੇਲੇਬਲ ਨੇ। ਭਾਜੀ, ਇਹ ਚਿਰਾਗ ਹੈ?
ਹਾਂਜੀ, ਇਹ ਇੱਤਰ ਆ।
ਅੱਛਾ, ਚਿਰਾਗ ਨਹੀਂ ਹੈ, ਇੱਤਰ ਆ।
ਇਹ ਇੱਤਰ ਆ, ਲਗਾ ਕੇ ਦੇਖ ਸਕਦੇ ਹੋ ਤੁਸੀਂ।
ਅੱਛਾ ਜੀ,
ਇਹਦੇ ਵਿੱਚ ਤੁਹਾਨੂੰ ਇੱਤਰ 'ਚ ਕਾਫੀ ਵੈਰਾਈਟੀ ਮਿਲ ਜੇਗੀ, ਲੇਡੀਜ਼ ਜੈਂਟਸ ਕਾਫੀ ਮਿਲ ਜਾਣਗੇ।
ਤੇ ਅੱਛਾ ਜੀ,
ਇਹਦੇ 'ਚ ਤੁਹਾਨੂੰ ਪਰਫਿਊਮ ਵੀ ਮਿਲ ਜਾਣਗੇ ਸਾਡੇ ਕੋਲ, ਲੇਡੀਜ਼ ਜੈਂਟਸ। ਇੱਕ ਬੁਰਜ ਖਲੀਫਾ ਵੀ ਮਿਲ ਜੂਗਾ।
ਬੁਰਜ ਖਲੀਫਾ।
ਹਾਂਜੀ, ਇੱਕ ਤੋਂ ਇੱਕ ਪਰਫਿਊਮ ਆ ਸਾਡੇ ਕੋਲ। ਇਹ 'ਚ ਬੋਡੀ ਸਪਰੇਅ ਵੀ ਮਿਲ ਜਾਣਗੇ ਤੁਹਾਨੂੰ,
ਤੇ ਇਹਨਾਂ ਦਾ MRP ਕੀ ਹੈ ਸਟਾਰਟਿੰਗ?
ਲਤਾਫਾ ਵਗੈਰਾ ਇਹ ਜ਼ਿਆਦਾ। ਇਹ 200-250 ਤੋਂ ਚਾਲੂ ਹੋ ਜਾਂਦੇ ਆਪਣੇ ਕੋਲ, 3000 ਤੱਕ ਹੈਗੇ ਆ।
ਅੱਛਾ ਜੀ, 200-250 ਤੋਂ ਸਟਾਰਟਿੰਗ 3000।
ਹਾਂਜੀ ਹਾਂਜੀ, ਇਹਦੇ ਵਿੱਚ ਇੱਕ ਆ ਹੋਰ ਵੀ ਤੁਹਾਨੂੰ ਇੰਪੋਰਟੈਂਟ ਮਿਲ ਜੇਗਾ, ਆ ਦੇਖਿਓ।
ਬਹੁਤ ਸੋਹਣੀ ਚੀਜ਼ ਬਣੀ ਹੈ, ਡਿਫਰੈਂਟ।
ਯਾਨੀ ਕਿ ਖੁਦ ਦਿਲ ਕਰੇਗਾ ਪਰਫਿਊਮ ਲਾਉਣ ਨੂੰ, ਪਰਫਿਊਮ ਦੀ ਪੈਕਿੰਗ।
ਹਾਂ, ਲੇਡੀਜ਼ ਬੋਡੀ ਸਪਰੇ ਵੀ ਮਿਲ ਜਾਣਗੇ ਸਾਡੇ ਕੋਲ। ਕਾਫੀ ਆਈਟਮਾਂ ਮਿਲ ਜਾਣਗੀਆਂ, ਭਾਵੇਂ ਸ਼ਾਮ ਤੱਕ ਦੇਖਦੇ ਰਹੋ। ਉਸ ਦੀ ਮਿਲ ਜੇਗੀ, ਹੋਰ ਵੀ ਕਾਫੀ ਮਿਲ ਜਾਣਗੇ ਤੁਹਾਨੂੰ, ਸਾਰੀ ਫਸਟ ਕਾਪੀ ਮਿਲ ਜੇਗੀ।
98 98 166।
ਜਿਹਦੇ ਨਾਲ ਟੋਮੀ ਦੇ ਪਰ ਵਾਲਟ ਮਿਲ ਜਾਣਗੇ ਜੈਂਟਸ। ਇਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤੁਹਾਨੂੰ ਲੈਦਰ 'ਚ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ ਅਲੱਗ-ਅਲੱਗ, ਡਿਜ਼ਾਈਨਿੰਗ ਵੀ ਸਭ ਦੀ ਅਲੱਗ-ਅਲੱਗ ਆ, ਕਿਉਂਕਿ ਓਰੀਜਨਲ ਵਾਲਟ ਮਿਲ ਜਾਣਗੇ ਤੁਹਾਨੂੰ ਟੋਮੀ ਦੇ। ਬੈਲਟ ਵੀ ਮਿਲ ਜਾਣਗੀਆਂ, ਉਹ ਵੀ ਸਾਰੀਆਂ ਬ੍ਰਾਂਡਡ ਮਿਲ ਜਾਣਗੀਆਂ। ਟੋਮੀ ਦੀ, ਗੁੱਚੀ ਦੀ, ਸਾਰੀਆਂ ਮਤਲਬ ਵੱਖਰੀ ਵੱਖਰੀ ਵੈਰਾਈਟੀ ਦੀਆਂ ਤੁਹਾਨੂੰ ਮਿਲ ਜਾਣਗੀਆਂ। ਜੋ ਵੀ ਤੁਸੀਂ ਕੰਪਨੀ ਮੰਗੋਗੇ, ਤੁਹਾਨੂੰ ਸਾਰੀ ਬੈਲਟ ਮਿਲ ਜੇਗੀ।
ਹੁਣ ਸਪੈਸ਼ਲ ਆਫਰ ਆਪਣੇ ਪੀਬੀਐਸ ਸ਼ਾਪਿੰਗ ਸੈਂਟਰ 'ਚ ਲੱਗੀ ਹੋਈ ਆ ਰੱਖੜੀ ਦੀ।
ਸਪੈਸ਼ਲ ਆਫਰ।
5000 ਦੀ ਸ਼ਾਪਿੰਗ ਕਰਤੇ ਤੁਹਾਨੂੰ ਇੱਕ ਕੂਪਨ ਮਿਲੂਗਾ। ਫਸਟ ਪ੍ਰਾਈਜ਼ ਤੁਹਾਡਾ ਨਿਕਲੂਗਾ ਸਪਲੈਂਡਰ ਬਾਈਕ ਦਾ, ਸੈਕਿੰਡ ਨਿਕਲੂਗਾ ਇਲੈਕਟ੍ਰਿਕ ਸਕੂਟਰੀ ਦਾ, ਥਰਡ ਨਿਕਲੂਗਾ ਤੁਹਾਡਾ LG fridge ਦਾ, ਥਰਡ LG fridge ਦਾ। ਫੋਰਥ ਪ੍ਰਾਈਜ਼ ਆਪਣਾ ਹੈਗਾ 21 ਪੱਖਾ, 21 ਪੱਖੇ ਤੇ ਫਿਫਥ ਹੈਗਾ 21 ਪ੍ਰੈਸਾਂ। ਟੋਟਲ ਤੁਹਾਡੇ ਬਣ ਜਾਂਦੇ ਜੇ 45 ਪ੍ਰਾਈਜ਼ਿਸ। ਬਹੁਤ ਵੱਡੇ, ਬਹੁਤ ਪ੍ਰਾਈਜ਼ ਜ਼ਿਆਦੇ ਆ, ਕੋਈ ਇੱਕ ਦੋ ਨਹੀਂ ਆ, 45 ਪ੍ਰਾਈਜ਼ ਬਹੁਤ ਆਪਾਂ ਦੇਣ ਦੇ ਆ ਰੱਖੜੀ ਤੇ। 11 ਅਗਸਤ ਨੂੰ ਆਪਣਾ ਲੱਕੀ ਡਰਾ ਨਿਕਲਣਾ ਜੇ। ਤੁਸੀਂ ਆਓ, 5000 ਦੀ ਸ਼ੋਪਿੰਗ ਕਰੋ ਤੇ ਆਪਣਾ ਕੂਪਨ ਪਾਓ।
ਆਫਰਸ ਜਿਹੜੇ ਤੁਸੀਂ ਲਗਾ ਚੁੱਕੇ ਹੋ?
ਆਪਾਂ ਮੈਡਮ ਹੁਣ ਤੱਕ ਘੱਟੋ ਘੱਟ 5-6 ਆਪਣੇ ਕੋਲ ਜਦੋਂ ਓਪਨ ਹੋਇਆ 5-6 ਆਫਰਾਂ ਲਾਤੀਆਂ। ਆਪਾਂ ਆਫਰ ਲਾਉਂਦੇ ਹਾਂ ਕਿ ਦੀਵਾਲੀ ਤੇ, ਲੋਹੜੀ ਤੇ, ਰੱਖੜੀ ਤੇ, ਵਿਸਾਖੀ ਤੇ ਤੇ 6 ਜੂਨ ਤੇ ਆਪਾਂ ਆਫਰ ਲਾਉਂਦੇ ਹਾਂ।
ਜਿਹੜੇ ਪ੍ਰਾਈਸ ਤੁਸੀਂ ਅਵੇਲੇਬਲ ਰੱਖਦੇ ਜੇ ਸਾਰੇ ਵਾਸਤੇ, ਉਹ ਨਿਕਲਦੇ ਨੇ?
ਹਾਂਜੀ ਮੈਡਮ, ਨਿਕਲਦੇ ਆ।
ਤੇ ਉਸੇ ਟਾਈਮ ਡਿਸਟ੍ਰੀਬਿਊਟ ਕਰ ਦਿੰਦੇ?
ਉਸੇ ਵੇਲੇ ਹੁਣ ਆਪਾਂ ਕੂਪਨ ਪਾਉਂਦੇ ਹਾਂ, ਕੂਪਨ 'ਤੇ ਆਪਾਂ ਉਹਨਾਂ ਦਾ ਨੰਬਰ ਲਿਖਿਆ ਹੁੰਦਾ ਵਾ, ਉਹਨਾਂ ਆਪਾਂ ਕਾਲ ਕਰੇ, ਸਰ ਆਪਾਂ ਤੁਹਾਡਾ ਇਨਾਮ ਨਿਕਲਿਆ, ਤੁਸੀਂ ਆ ਕੇ ਆਪਣਾ ਨਾਮ ਪਰਚੀ ਆਪਣਾ ਰਿਸੀਵ ਕਰ ਲਓ।
ਤੇ ਉਸੇ ਟਾਈਮ ਡਿਸਟ੍ਰੀਬਿਊਟ ਕਰ ਦਿੰਦੇ?
ਉਸੇ ਵੇਲੇ ਹੁਣ ਆਪਾਂ ਕੂਪਨ ਪਾਉਂਦੇ ਹਾਂ, ਕੂਪਨ 'ਤੇ ਆਪਾਂ ਉਹਨਾਂ ਦਾ ਨੰਬਰ ਲਿਖਿਆ ਹੁੰਦਾ ਵਾ, ਉਹਨਾਂ ਆਪਾਂ ਕਾਲ ਕਰੇ, ਸਰ ਆਪਾਂ ਤੁਹਾਡਾ ਇਨਾਮ ਨਿਕਲਿਆ, ਤੁਸੀਂ ਆ ਕੇ ਆਪਣਾ ਨਾਮ ਪਰਚੀ ਆਪਣਾ ਰਿਸੀਵ ਕਰ ਲਓ।
ਕੰਮ ਨਿਕਲਿਆ ਹੈ।
ਹੁਣ ਤੱਕ ਮੈਡਮ ਆਪਾਂ ਘੱਟੋ ਘੱਟ ਕੋਈ 50-60 ਦੇ ਕਰੀਬ ਇਨਾਮ ਕੱਢ ਚੁੱਕੇ ਆਪਾਂ। ਪਿਛਲੀ ਆਪਾਂ ਦੀਵਾਲੀ 'ਤੇ ਆਫਰ ਲਾਈ ਸੀ ਅਤੇ LCD ਲਾਈਆਂ ਸੀ ਦੋ, ਠੀਕ ਆ, ਅਤੇ ਵੂਫਰ ਲਾਏ ਸੀ ਉਹ ਵੀ ਆਪਾਂ, ਅਤੇ ਵਾਸ਼ਿੰਗ ਮਸ਼ੀਨ ਲਾਈ ਸੀ ਉਹ ਵੀ ਆਪਾਂ ਕੱਢੀ ਜੀ। ਲੋਹੜੀ 'ਤੇ ਆਪਾਂ ਹੋਂਡਾ ਐਕਟੀਵਾ ਲਾਈ ਸੀ, 21 ਪ੍ਰੈਸਾਂ ਲਾਈਆਂ ਸੀ, LCD ਲਾਈ ਸੀ, ਉਹ ਵੀ ਆਪਾਂ ਕੱਢੀਆਂ ਸੀ। ਆਫਰ ਜਿਹੜਾ ਆਪਾਂ ਰੱਖੜੀ ਦਾ ਡਰਾ ਕੱਢਣਾ, ਫਸਟ ਪ੍ਰਾਈਜ਼ ਆਪਣੇ ਕੋਲ ਸਪਲੈਂਡਰ ਬਾਈਕ ਨਿਊ ਮਾਡਲ ਜੇ, ਠੀਕ ਆ, ਨਿਊ ਮਾਡਲ ਸਪਲੈਂਡਰ ਦਾ ਜੈਡ ਬਲੈਕ, ਜਿਹੜਾ ਕਿ ਨੌਜਵਾਨ ਦੀ ਪਹਿਲੀ ਪਸੰਦ ਸਪਲੈਂਡਰ ਬਾਈਕ ਜੇ।
ਇਲਾਵਾ ਕਿਹੜਾ ਪ੍ਰਾਈਜ਼ ਹੈ ਹੋਰ?
ਇਸ ਤੋਂ ਇਲਾਵਾ ਮੈਡਮ ਸੈਕਿੰਡ ਪ੍ਰਾਈਜ਼ ਆਪਣੀ ਇਲੈਕਟ੍ਰਿਕ ਸਕੂਟਰੀ ਜੇ, ਟਾਈਗਰ ਸਪੈਸ਼ਲ ਸਕੂਟਰੀ ਆ ਰਹੇ ਮੈਡਮ ਆਪਣਾ second prize electric scooty.
Mini prize ਵੀ ਕੋਈ ਹੈ ਜਿਹੜਾ ਕਿ,
Mini prize madam ਆਪਣੇ ਪ੍ਰੈਸਾਂ ਜੇ, ਪੱਖੇ ਹੈਗੇ ਜੇ, ਫਰਿੱਜ ਵੀ ਹੈਗੇ,
ਯਾਨੀ ਕਿ ਅਗਰ ਜੇ ਕਿਸੇ ਦੀ ਕੋਈ ਸਿੰਗਲ ਸਲਿੱਪ ਵੀ ਨਿਕਲੇਗੀ, ਉਹਦੇ ਵਿੱਚ ਮਿਨੀ ਪ੍ਰਾਈਜ਼ ਉਹਨਾਂ ਨੂੰ ਉਸੇ ਟਾਈਮ ਡਿਸਟ੍ਰੀਬਿਊਟ ਕੀਤਾ ਜਾਏ।
ਮਿਲੇਗਾ ਮੈਡਮ, ਮਿਲੇ। ਜੇ ਤੁਸੀਂ ਆਪਣੇ ਕੋਲ ਸ਼ਾਪਿੰਗ ਕਰਨਾ ਚਾਹੁੰਦੇ ਜੇ, ਪੀਬੀਐਸ ਸ਼ਾਪਿੰਗ ਸੈਂਟਰ ਵਿਜ਼ਿਟ ਕਰੋ, ਅੰਮ੍ਰਿਤਸਰ ਮਹਿਤਾ ਚੌਂਕ, ਨੀਅਰ ਇਲੈਕਟ੍ਰੀਸਿਟੀ ਆਫਿਸ।
ਜਿਸ ਤਰ੍ਹਾਂ ਕੋਈ ਸ਼ਾਪਿੰਗ ਕਰਦਾ ਹੈ ਤੇ ਪਾਰਸਲ ਵਗੈਰਾ ਜਿਹੜੇ ਤੁਹਾਡੇ ਵੱਲੋਂ ਕੋਈ ਵੀ ਕੱਪੜਾ ਜਾਂ ਫਿਰ ਕੋਈ ਵੀ ਚੀਜ਼ ਐਜ਼ ਅ ਪਾਰਸਲ ਭੇਜੀ ਜਾ ਸਕਦੀ ਹੈ?
ਜ਼ਰੂਰ ਮੈਡਮ, ਕੋਈ ਵੀ ਕੰਟਰੀ ਆ, ਕੈਨੇਡਾ, ਅਮੈਰੀਕਾ, ਤੇ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ ਹੋਵੇ, ਏਸ਼ੀਆ ਹੋਵੇ, ਕਿਸੇ ਵੀ ਆਪਾਂ ਕੰਟਰੀ ਵਿੱਚ ਪਾਰਸਲ ਭੇਜਾਂਗੇ ਬਿਲਕੁਲ ਜਾਇਜ਼ ਰੇਟਾਂ ਤੇ। DHL, FedEx ਸਾਰੀਆਂ ਆਪਣੀ ਸਰਵਿਸਿਜ਼ ਹੈਗੀਆਂ। ਉਧਰ ਦਿਖਾ ਦਿਓ ਮਾੜਾ ਜਿਹਾ। ਸਜੇ ਕੋਈ ਤੁਸੀਂ ਆਪਣੇ ਬੱਚਿਆਂ ਨੂੰ ਕੋਈ ਬਾਹਰ ਕੱਪੜੇ ਭੇਜਣੇ ਆ, ਕੋਈ ਖਾਣ ਪੀਣ ਦਾ ਸਮਾਨ ਭੇਜਣਾ ਵਾ, ਠੀਕ ਆ, ਕੋਈ ਬੁੱਕਸ ਭੇਜਣੀ ਆ, ਮੈਡੀਸਿਨ ਵਗੈਰਾ, ਹਰ ਕੁਛ ਸਾਰਾ ਕੁਛ ਆਪਾਂ ਬਾਹਰ ਭੇਜਦੇ ਆ।
ਪਾਰਸਲ ਦੇ।
ਪਾਰਸਲ।